ਗਲਤ ਗੱਲ ਹੈ।
ਸ਼ਰਮ ਆ ਰਹੀ ਹੈ?
ਬਿਲਕੁਲ ਆ ਰਹੀ ਹੈ, ਬਹੁਤ ਜ਼ਿਆਦਾ ਆ ਰਹੀ ਹੈ।
ਕਿੰਨੀਆਂ ਚੋਰੀਆਂ ਕਰ ਚੁੱਕੀਆਂ ਅੱਜ ਤੱਕ?
ਕੋਈ ਵੀ ਨਹੀਂ।
ਪਹਿਲੀ ਚੋਰੀ ਹੈ?
ਪਹਿਲੀ ਚੋਰੀ ਕਿ ਇਹਨਾਂ ਦਾ ਸਕੂਟਰ ਲੈ ਕੇ ਮੈਂ ਚੱਲਿਆ ਸੀ, ਚੋਰੀ ਕਹਿ ਲਓ ਇਹਨੂੰ।
ਲੱਗ ਰਹੇ ਆ।
ਫਿਰ ਇਹ ਜਦੋਂ ਪਿੱਛੇ ਮੈਂ ਦੇਖਿਆ ਲੇਡੀਜ਼ ਆ ਰਹੀਆਂ ਨੇ, ਦੌੜ ਰਹੀਆਂ ਸੀ, ਤੇ ਮੈਂ ਇੱਥੇ ਸਾਈਡ 'ਤੇ ਆਪ ਵਿੱਚ ਖੜ੍ਹਾ ਕਰਤਾ। ਬਾਕੀ ਮੇਰਾ ਕੋਈ ਇਹ ਉਹ ਨਹੀਂ ਹੈਗਾ ਕਿ ਮੈਂ ਮੈਂ ਤਾਂ ਚੰਗੀ ਫੈਮਿਲੀ ਤੋਂ ਬਿਲੋਂਗ ਕਰਦਾ।
ਨਹੀਂ, ਸਿਆਣੇ ਬਿਆਣੇ ਹੋ ਤੁਸੀਂ, ਸਿਆਣੇ ਬਿਆਣੇ ਲੱਗ ਰਹੇ ਹੋ, ਠੀਕ ਹੈ, ਉਮਰ ਵੀ ਤੁਹਾਡੀ ਬਹੁਤ ਆ। ਇਹ ਗੱਲ ਚੰਗੀ ਆ?
ਮੈਂ ਤਾਂ ਕਹਿ ਰਿਹਾ ਮੈਂ ਮੈਂ ਕਹਿ ਰਿਹਾ ਬਹੁਤ ਮਾੜੀ ਹੈ, ਮੈਂ ਖੁਦ ਸ਼ਰਮਿੰਦਾ ਹਾਂ।
ਇਹ ਗੱਲ ਚੰਗੀ ਹੈ ਤੁਹਾਡੀ? ਇੱਕ ਮਿੰਟ ਕੀ ਹੈ ਜੇ?
ਮਜਬੂਰੀ ਇਹ ਹੋ ਗਈ ਕਿ ਮੈਂ ਦੋ ਦਿਨ ਪਹਿਲੇ ਮੇਰਾ Activa ਚੁੱਕਿਆ ਗਿਆ ਗੁਰਦੁਆਰਾ ਫੇਰੂਮਾਨ 'ਚ, ਉਹਦੀ ਕਲਿੱਪ ਹੈਗੀ ਹੈ ਮੇਰੇ ਕੋਲ।
ਅੱਛਾ ਜੀ।
ਇੱਕ ਚੰਗੇ ਘਰ ਦਾ ਬੰਦਾ Activa ਚੋਰੀ ਕਰਦਿਆਂ ਫੜਿਆ ਗਿਆ ਹੈ। ਪਾਰਕਿੰਗ ਦੇ ਵਿੱਚੋਂ Activa ਚੋਰੀ ਕਰ ਰਿਹਾ ਸੀ ਅਤੇ ਜਦੋਂ Activa ਮਾਲਕ ਮਹਿਲਾ ਦੇ ਵੱਲੋਂ ਰੌਲਾ ਪਾਇਆ ਗਿਆ ਤਾਂ Activa ਉੱਥੇ ਹੀ ਛੱਡ ਕੇ ਭੱਜ ਗਿਆ ਸੀ, ਪਰ ਲੋਕਾਂ ਨੇ ਇਸ ਨੂੰ ਕਾਬੂ ਕਰ ਲਿਆ। ਇਹ ਮਾਮਲਾ ਲੁਧਿਆਣਾ ਦੇ ਚੰਡੀਗੜ੍ਹ ਰੋਡ ਸਥਿਤ ਸੈਕਟਰ ਬੱਤੀ ਦੀ ਪਾਰਕਿੰਗ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਚੰਗੇ ਘਰ ਦੇ ਬੰਦੇ ਵੱਲੋਂ Activa ਚੋਰੀ ਕੀਤੀ ਜਾ ਰਹੀ ਸੀ, ਪਰ ਜਦੋਂ ਇਸ ਵਿਅਕਤੀ ਦੇ ਵੱਲੋਂ ਆਪਣੀ ਮਜਬੂਰੀ ਦੱਸੀ ਗਈ ਤਾਂ ਉਸ ਨੂੰ ਸੁਣ ਕੇ ਹਰ ਕੋਈ ਹੀ ਹੈਰਾਨ ਰਹਿ ਗਿਆ। ਜਿੱਥੇ ਇੱਕ ਸਰਦਾਰ ਵਿਅਕਤੀ, ਜੋ ਕਿ ਦੇਖਣ ਦੇ ਵਿੱਚ ਚੰਗੇ ਘਰ ਦਾ ਨਜ਼ਰ ਆ ਰਿਹਾ ਹੈ, ਉਸਨੇ ਪਾਰਕਿੰਗ ਦੇ ਵਿੱਚ ਖੜੀ Activa ਨੂੰ ਜਾਲੀ ਚਾਬੀ ਲਗਾ ਕੇ ਭਜਾਉਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ Activa ਦੀ ਮਾਲਕ ਮਹਿਲਾ ਨੇ ਦੇਖ ਲਿਆ ਤੇ ਫਿਰ ਰੌਲਾ ਪਾ ਦਿੱਤਾ। ਮੌਕੇ ਤੇ ਮੌਜੂਦ ਲੋਕਾਂ ਨੇ ਪਿੱਛਾ ਕਰਕੇ Activa ਚੋਰੀ ਕਰਕੇ ਭੱਜ ਰਹੇ ਬੰਦੇ ਨੂੰ ਕਾਬੂ ਕਰ ਲਿਆ ਤੇ ਉਸ ਦੀ ਛਿੱਤਰ ਪਰੇਡ ਵੀ ਕੀਤੀ। Activa ਚੋਰੀ ਕਰਨ ਵਾਲੇ ਵਿਅਕਤੀ ਦਾ ਕਹਿਣਾ ਸੀ ਕਿ ਉਸ ਦੀ Activa ਵੀ ਕੁਝ ਦਿਨ ਪਹਿਲਾਂ ਹੀ ਚੋਰੀ ਹੋ ਗਈ ਸੀ, ਜਿਸ ਦਾ ਘਾਟਾ ਪੂਰਾ ਕਰਨ ਲਈ ਉਸਨੇ ਚੋਰੀ ਦੀ ਕੋਸ਼ਿਸ਼ ਕੀਤੀ, ਪਰ ਉਹ ਫੜਿਆ ਗਿਆ। ਉਧਰ ਦੂਜੇ ਪਾਸੇ ਪੁਲਿਸ ਨੇ ਕਿਹਾ ਹੈ ਕਿ ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਆਰੋਪੀ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਬ੍ਰਾਈਟਨੈਸ ਵਧਾ ਨਹੀਂ ਤਾਂ। ਹਾਂਜੀ, ਕੀ ਨਾਮ ਕੀ ਜੀ ਤੁਹਾਡਾ?
ਸੰਤੋਖ ਸਿੰਘ।
ਕੀ ਮਾਮਲਾ ਹੋਇਆ ਸੀ? ਚੋਰੀ ਕੀਤੀ, ਤੁਹਾਡੇ ਤੇ ਇਲਜ਼ਾਮ ਲੱਗ ਰਹੇ ਆ।
ਚੋਰੀ ਕਿ ਇਹਨਾਂ ਦਾ ਸਕੂਟਰ ਲੈ ਕੇ ਮੈਂ ਚੱਲਿਆ ਸੀ, ਚੋਰੀ ਕਹਿ ਲਓ ਇਹਨੂੰ। ਫਿਰ ਇਹ ਜਦੋਂ ਪਿੱਛੇ ਮੈਂ ਦੇਖਿਆ ਲੇਡੀਜ਼ ਆ ਰਹੀਆਂ ਨੇ, ਦੌੜ ਰਹੀਆਂ ਸੀ, ਤੇ ਮੈਂ ਇੱਥੇ ਸਾਈਡ 'ਤੇ ਆਪ ਵਿੱਚ ਖੜ੍ਹਾ ਕਰਤਾ।
ਚੰਗਾ ਲੱਗਦਾ ਇਹ ਕੰਮ ਕਰਨਾ? ਚੋਰੀ ਕਰਦੇ ਹੋ ਲੋਕਾਂ ਦੀ?
ਨਹੀਂ, ਮੈਂ ਸ਼ਰਮਿੰਦਾ ਵਾਂ, ਚੋਰੀ ਨਹੀਂ ਕਰਦਾ।
ਨਹੀਂ, ਲੋਕਾਂ ਦੀ ਮਿਹਨਤ ਦੀ ਕਮਾਈ ਆ, ਲੋਕ ਤਿਲ ਤਿਲ ਆਪਣਾ ਜੋੜਦੇ ਆ, ਖੂਨ ਪਸੀਨੇ ਦੀ ਕਮਾਈ ਆ, ਲੋਕ ਜੋੜਦੇ ਆ, ਤੇ ਤੁਸੀਂ ਇੱਕ ਮਿੰਟ ਦੇ ਵਿੱਚ ਜਿਹੜਾ ਡੁਪਲੀਕੇਟ ਚਾਬੀ ਲਾ ਕੇ ਜਿਹੜੀ Activa ਲੈ ਜਾਂਦੇ ਹੋ, ਇਹ ਚੰਗੀ ਗੱਲ ਹੈ?
ਇਹ ਇਹ ਮੇਰਾ ਗਲਤ ਗੱਲ ਹੈ।
ਸ਼ਰਮ ਆ ਰਹੀ ਹੈ?
ਬਿਲਕੁਲ ਆ ਰਹੀ ਹੈ, ਬਹੁਤ ਜ਼ਿਆਦਾ ਆ ਰਹੀ ਹੈ।
ਕਿੰਨੀਆਂ ਚੋਰੀਆਂ ਕਰ ਚੁੱਕੀਆਂ ਅੱਜ ਤੱਕ?
ਕੋਈ ਵੀ ਨਹੀਂ।
ਪਹਿਲੀ ਚੋਰੀ ਹੈ?
ਪਹਿਲੀ।
ਕਿੱਥੇ ਰਹਿੰਦੇ ਹੋ?
ਮੈਂ ਗਿੱਲਾਂ 'ਚ।
ਕੀ ਨਾਮ ਹੈ?
ਕਿਹਦਾ ਮੈਂ ਤਾਂ ਦੱਸਣਾ ਪਿਆ, ਸੰਤੋਖ ਸਿੰਘ।
ਨਾਮ ਤੁਹਾਡਾ ਕੀ ਨਾਮ ਹੈ? ਹੈਂ?
ਸੰਤੋਖ ਸਿੰਘ।
ਸੰਤੋਖ ਸਿੰਘ।
ਹਾਂਜੀ।
ਅੱਛਾ ਸੰਤੋਖ ਸਿੰਘ ਜੀ, ਇਹ ਪਹਿਲੀ ਤੁਹਾਡੀ ਚੋਰੀ ਹੈ ਜਾਂ ਇਸ ਤੋਂ ਪਹਿਲਾਂ ਵੀ ਚੋਰੀਆਂ ਕੀਤੀਆਂ ਹੋਈਆਂ?
ਨਹੀਂ, ਇਸ ਤੋਂ ਪਹਿਲੇ ਤਾਂ ਮੈਂ ਜੌਬ ਕਰਦਾ ਕਿਤੇ ਵੀ।
ਅੱਛਾ, ਚੋਰੀ ਕਰਨ ਦੀ ਕੀ ਮਜਬੂਰੀ ਹੋ ਗਈ?
ਹਾਂ, ਉਹ ਮੇਰੀ ਹਾਂ ਮਜਬੂਰੀ ਮਜਬੂਰੀ ਇਹ ਹੋ ਗਈ ਕਿ ਮੈਂ ਦੋ ਦਿਨ ਪਹਿਲੇ ਮੇਰਾ Activa ਚੁੱਕਿਆ ਗਿਆ ਗੁਰਦੁਆਰਾ ਫੇਰੂਮਾਨ 'ਚ, ਉਹਦੀ ਕਲਿੱਪ ਹੈਗੀ ਹੈ ਮੇਰੇ ਕੋਲ।
ਤੁਸੀਂ ਕਹਿੰਦੇ ਮੈਂ ਪਹਿਲੀ ਚੋਰੀ ਕੀਤੀ ਹੈ ਜੇ। ਅੱਛਾ ਜੀ। ਤੁਸੀਂ ਚੋਰੀ ਦੀ ਰਿਪੋਰਟ ਲਿਖਾਈ ਹੈ?
ਚੋਰੀ ਦੀ ਰਿਪੋਰਟ ਬੇਟੇ ਦੇ ਕੋਲ ਸੀ, ਉਹ ਲਿਖਾਈ ਹੈ। ਬੇਟੇ ਦਾ ਸੀ Activa, ਉਹ ਲਿਖਾਈ ਹੋਈ ਹੈ।
ਅੱਛਾ, ਤਾਂ
ਤੇ ਉਹ ਉਹਦੀ ਫੋਟੋ ਵੀ ਜਿਹੜੀ ਹੈ ਨਾ ਕੈਮਰੇ ਵਿੱਚੋਂ ਗੁਰਦੁਆਰਾ ਫੇਰੂਮਾਨ 'ਚੋਂ ਪਰਸੋਂ ਮੈਂ ਨਾਲ ਲੈ ਕੇ ਆਇਆ ਆਪਣੇ ਮੋਬਾਈਲ ਨੂੰ।
ਪਰਸੋਂ ਮਤਲਬ ਇੱਕ ਤਰੀਕ ਨੂੰ ਜਿਹੜਾ ਤੁਹਾਡੀ ਚੋ- ਤੁਹਾਡੀ Activa ਚੋਰੀ ਹੋ ਗਈ, ਅੱਜ ਤੁਸੀਂ ਸੋਚਿਆ ਮੈਂ ਕਿਸੇ ਦੀ ਚੱਕ ਲਾਂ ਤੇ ਬਰਾਬਰ ਹੈ।
ਹਾਂ ਹਾਂ, ਬਸ ਇਹੋ ਜਿਹਾ ਹੀ ਸੀ ਕੋਈ ਦਿਮਾਗ ਵਿੱਚ।
ਅੱਛਾ।
ਬਾਕੀ ਮੇਰਾ ਕੋਈ ਇਹ ਉਹ ਨਹੀਂ ਹੈਗਾ ਕਿ ਮੈਂ ਮੈਂ ਤਾਂ ਚੰਗੀ ਫੈਮਿਲੀ ਤੋਂ ਬਿਲੋਂਗ ਕਰਦਾ।
ਸਿਆਣੇ ਬਾਣੇ ਹੋ ਤੁਸੀਂ, ਸਿਆਣੇ ਬਿਆਣੇ ਲੱਗ ਰਹੇ ਹੋ, ਠੀਕ ਹੈ, ਉਮਰ ਵੀ ਤੁਹਾਡੀ ਬਹੁਤ ਆ। ਇਹ ਗੱਲ ਚੰਗੀ ਆ?
ਮੈਂ ਤਾਂ ਕਹਿ ਰਿਹਾ
ਇਹ ਗੱਲ ਚੰਗੀ ਹੈ ਤੁਹਾਡੀ?
ਮੈਂ ਕਹਿ ਰਿਹਾ ਬਹੁਤ ਮਾੜੀ ਹੈ, ਮੈਂ ਖੁਦ ਸ਼ਰਮਿੰਦਾ ਹਾਂ।
ਕਹਿੰਦੇ ਤੁਸੀਂ ਪਿੱਛੇ ਆ ਰਹੇ ਸੀ
ਹਾਂਜੀ।
ਮੈਂ ਸ਼ਰਮਿੰਦਾ ਹਾਂ ਕਿ ਬਹੁਤ ਮਾੜੀ ਗੱਲ।
ਨਹੀਂ, ਇਹ ਕਹਿੰਦੇ ਵੀ ਇਹ ਕਾਫੀ ਦੂਰ ਤੋਂ ਤੁਹਾਨੂੰ, ਕਾਫੀ ਤਾਂ ਦੂਰ ਆ ਕੇ ਤੁਹਾਨੂੰ ਕਾਬੂ ਕੀਤਾ ਵਾ। ਸ਼ਰਮਿੰਦਾ ਵਾਲੀ ਕਿਹੜੀ ਗੱਲ ਹੈ?
ਦੂਰ-
ਜੇ ਫੜੇ ਗਏ ਤੁਸੀਂ ਹੁਣ ਸ਼ਰਮਿੰਦਾ।
ਫੜੇ ਸਰ ਇਹਨਾਂ ਨੇ, ਸਕੂਟਰ ਤੋਂ ਮੈਂ ਇੱਥੇ ਖੜਾ ਕਰਕੇ ਇੱਧਰ ਚਲਾ ਗਿਆ ਸੀ ਵਿੱਚ।
ਅੱਛਾ।
ਫਿਰ ਇਹ ਮੇਰੇ ਮਗਰ ਮਗਰ ਉਧਰ ਗਏ ਨੇ ਤੇ ਮੈਂ ਫਿਰ ਨਾਲ ਆ ਗਿਆ।
ਫਿਰ ਸਜ਼ਾ ਤਾਂ ਮਿਲਣੀ ਚਾਹੀਦੀ ਕਿ ਨਹੀਂ ਚਾਹੀਦੀ?
ਨਹੀਂ, ਮੈਂ ਸ਼ਰਮਿੰਦਾ, ਮੈਂ ਤੇ ਭਾਜੀ ਨੂੰ ਵੀ ਹੱਥ ਜੋੜੀ ਜਾਂਦਾ ਵਾਂ।
ਨਹੀਂ, ਸ਼ਰਮਿੰਦਾ ਤਾਂ ਹੈਗੇ ਆ, ਫਿਰ ਸਜ਼ਾ ਤਾਂ ਸਜ਼ਾ ਦੇ ਹੱਕਦਾਰ ਹੈਗੇ ਨਾ ਤੁਸੀਂ ਫਿਰ ਕਿਤੇ ਨਾ ਕਿਤੇ।
ਉਹਨੇ ਤਾਂ ਦੇਖੋ ਜੀ, ਇਹ ਤਾਂ ਜਿਹੜਾ ਆਫੈਂਸ ਹੀ ਹੈ ਨਾ, ਮੈਂ ਹੁਣ ਕੀ ਕਵਾਂਗਾ, ਹੁਣ ਇਹਦੀ ਸਜ਼ਾ ਤਾਂ ਹੋਣੀ ਚਾਹੀਦੀ, ਬਟ ਮੈਂ ਸ਼ਰਮਿੰਦਾ ਵਾਂ, ਮੈਨੂੰ ਮਾਫ ਕਰ ਦਿਓ ਤੇ ਜ਼ਿਆਦਾ ਚੰਗਾ।
ਅਸੀਂ ਰੇਨ ਇੰਟਰਨੈਸ਼ਨਲ ਦੇ ਸਟੂਡੈਂਟ ਆ। ਅਸੀਂ ਉੱਥੇ ਬਾਹਰ ਖੜੇ ਸੀ, ਲੰਚ ਕਰਕੇ ਆ ਕੇ ਸਾਡੀ ਕਲਾਸ ਖਤਮ ਹੋ ਗਈ, ਅਸੀਂ ਘਰ ਜਾਣ ਲਈ ਨੀਚੇ ਆਏ ਸੀ। ਉੱਥੇ ਆਪਾਂ ਸਾਰੇ ਬੱਚੇ ਇਕੱਠੇ ਹੋ ਕੇ ਗੱਲਾਂ ਬਾਤਾਂ ਕਰ ਰਹੇ ਸੀ। ਇਹ ਅੰਕਲ ਸਾਡੇ ਕੋਲ ਦੀ ਲੰਘੇ, ਲੰਘ ਕੇ ਜਾ ਕੇ ਮੇਰੀ Activa ਦੇ ਉੱਤੇ ਬਹਿ ਗਏ ਨੇ। ਪਹਿਲਾਂ ਇੱਕ ਸਾਈਡ ਨੂੰ ਬੈਠੇ, ਬਾਅਦ ਚ ਦੂਸਰੀ ਸਾਈਡ ਨੂੰ ਘੁੰਮ ਕੇ ਬੈਠੇ ਤੇ ਇਹਨਾਂ ਨੇ ਇੱਕਦਮ ਚਾਬੀ ਲਾਈ ਤੇ ਮੇਰੀ Activa ਲੈ ਕੇ ਭੱਜਣ ਲੱਗੇ। ਤੇ ਮਗਰ ਮੈਂ ਆਵਾਜ਼ਾਂ ਮਾਰੀ, ਅੰਕਲ ਮੇਰੀ Activa, ਮੇਰੀ Activa. ਇਹਨਾਂ ਨੇ ਪਿੱਛੇ ਮੁੜ ਕੇ ਕੁਝ ਨਹੀਂ ਵੇਖਿਆ, ਸੁਣਿਆ ਹੀ ਨਹੀਂ ਆ।
ਇਹ ਜਿਹੜਾ ਮਾਮਲਾ ਹੋਇਆ ਕਿੱਥੇ ਆ ਤਕਰੀਬਨ? ਇੱਥੇ ਹੋਇਆ ਜਾਂ
ਇੱਥੇ ਮੂਹਰੇ ਵਾਲੀ ਮਾਰਕੀਟ ਦੇ ਵਿੱਚ, ਇੰਸਟੀਚਿਊਟ ਦੇ ਬਿਲਕੁਲ ਨੀਚੇ।
ਅੱਛਾ ਜੀ।
ਔਰ ਲੈ ਕੇ ਮਗਰ ਭੱਜੇ। ਅਸੀਂ ਕਿਸੇ ਸਟੂਡੈਂਟ ਦੀ Activa ਮੰਗੀ, ਮਗਰ ਲੈ ਕੇ ਇਹਨਾਂ ਦਾ ਪਿੱਛਾ ਕੀਤਾ। ਜਦ ਇਹਨਾਂ ਨੇ ਦੇਖਿਆ ਵੀ ਮੇਰੇ ਪਿੱਛੇ ਉਹ ਆ ਰਹੇ ਨੇ, ਫਿਰ ਇਹਨਾਂ ਨੇ ਇੱਥੇ Activa ਰੋਕੀ ਤੇ ਇੱਥੋਂ ਪਿੱਛੇ ਨੂੰ ਭੱਜ ਗਏ। ਉੱਥੇ ਅਸੀਂ ਆਵਾਜ਼ਾਂ ਮਾਰੀਆਂ, ਚੋਰ ਚੋਰ ਚੋਰ। ਜਾਨੋ ਵੀਰ ਜੀ ਹੋਣੀ ਸਾਰੇ ਇਕੱਠੇ ਹੋ ਗਏ, ਇਹਨਾਂ ਨੇ ਫੜੇ ਨਹੀਂ ਫਿਰ ਇਹ। ਔਰ ਪੁਲਿਸ ਨੂੰ ਇੱਕ ਘੰਟੇ ਤੋਂ ਉੱਪਰ ਹੋ ਚੱਲਿਆ ਕਾਲ ਕੀਤੀ ਨੂੰ, ਹਾਲੇ ਤੱਕ ਪੁਲਿਸ ਆਈ ਨਹੀਂ ਹੈ।
ਕਿਹੜਾ ਥਾਣਾ ਲੱਗਦਾ ਇੱਥੇ ਨੇੜੇ?
ਮੋਤੀ ਮਹਿਲ ਕਿਹੜਾ ਸੱਤ ਨੰਬਰ ਇੱਥੇ ਹੀ ਲੱਗਦਾ। ਮੈਂ ਤਾਂ ਵੈਸੇ ਕੁਹਾੜੇ ਤੋਂ ਆ, ਮੈਨੂੰ ਇੱਥੇ ਤਾਂ ਪਤਾ ਨਹੀਂ ਹੈ ਵੀ ਕਿਹੜੀ ਚੌਂਕੀ ਲੱਗਦੀ ਆਪਾਂ, ਪਰ ਸੌ ਨੰਬਰ ਤੇ ਕਾਲ ਕੀਤੀ ਸੀ। ਉਹ ਕਹਿ ਰਹੇ ਸੀ ਭੇਜ ਰਹੇ ਹਾਂ। ਤਿੰਨ ਚਾਰ ਵਾਰ ਕਾਲ ਕਰਤੀ, ਹਾਲੇ ਤੱਕ ਕੋਈ ਨਹੀਂ ਆਇਆ। ਹੁਣ ਇਹ ਕਹਿੰਦੇ ਮੇਰੀ ਮਜਬੂਰੀ ਸੀਗੀ ਚੋਰੀ ਕਰਨਾ। ਬਾਕੀ ਤੁਸੀਂ ਇਹਨਾਂ ਨੂੰ ਪੁੱਛ ਲਓ ਵੀ ਇਹਨਾਂ ਦੀ ਇਹੋ ਜਿਹੀ ਕੀ ਮਜਬੂਰੀ ਸੀ।
ਚੋਰ ਫੜਿਆ ਜੀ, ਕੀ ਕਾਰਵਾਈ ਕੀਤੀ ਜਾਊਗੀ ਇਹ ਚੋਰ ਤੇ?
ਪਰਚਾ ਦੇ ਦਾਂਗੇ।
ਹਾਂਜੀ।
ਸਰ,
ਕਿੰਨਾ ਨੰਬਰ ਤੇ ਲੈ ਕੇ ਜਾ ਰਹੇ?
ਸੱਤ ਨੰਬਰ।
ਕਿੱਥੇ ਲੈ ਕੇ ਜਾ ਰਹੇ ਹੋ?
ਸੱਤ ਨੰਬਰ, ਸਾਡਾ ਵੀ ਬਾਈਕ ਚੱਕਿਆ ਗਿਆ ਸੀ ਨਾ।
ਕਿੱਥੇ ਲੈ ਕੇ ਜਾ ਰਹੇ ਹੋ?
ਸੱਤ ਨੰਬਰ, ਸੱਤ
ਸੱਤ ਨੰਬਰ ਥਾਣੇ ਤੋਂ ਆਏ ਹੋ। ਕੀ ਨਾਮ ਕੀ ਤੁਹਾਡਾ ਬਾਈ?
ਮੈਨੂੰ ਸੁਖਵਿੰਦਰ ਸਿੰਘ।
ਕੀ ਕਾਰਵਾਈ ਕੀ ਕੀਤੀ ਜਾਊਗੀ ਇਸ ਚੋਰ ਤੇ?
ਵੈਰੀਫਾਈ ਕਰਦੇ ਜੀ, ਫਿਰ ਦੇਖਦੇ ਹਾਂ।
ਵੈਰੀਫਾਈ ਕਰੋਗੇ?
ਹਾਂਜੀ।
ਨਹੀਂ, ਵੈਰੀਫਾਈ ਤਾਂ ਹੋ ਗਿਆ, ਚੋਰ ਤਾਂ ਆਪ ਮੰਨਦਾ ਪਿਆ ਕਿ ਮੈਂ ਚੋਰ ਕੀਤੀ ਹੈ।
ਠੀਕ ਹੈ ਜੀ।
ਹਾਂਜੀ, ਹਜੇ ਵੀ ਵੈਰੀਫਾਈ ਕਰੋਗੇ ਜੀ?
ਮੈਡਮ ਨੂੰ ਭੇਜੋ ਮੈਡਮ।
ਸੋ ਇਹ ਦੇਖ ਲਓ ਜੀ, ਇਹ ਇਹ ਨੇ ਪੁਲਿਸ ਦੇ ਮੁਲਾਜ਼ਮ ਆਏ ਸੀਗੇ ਤੇ ਚੋਰ ਆਪਣੇ ਜਿਹੜਾ ਅ, ਖੁਦ ਮੰਨ ਰਿਹਾ ਕਿ ਮੈਂ ਚੋਰੀ ਕੀਤੀ ਹੈ, ਲੇਕਿਨ ਹਜੇ ਵੀ ਜਿਹੜਾ ਪੁਲਿਸ ਵੱਲੋਂ ਇਹ ਕਹਿੰਦੇ ਕਿ ਹਜੇ ਅਸੀਂ ਵਾਰੀ ਵੈਰੀਫਾਈ ਕਰਾਂਗੇ ਤੇ ਉਸ ਤੋਂ ਬਾਅਦ ਜਿਹੜਾ ਬਣਦੀ ਕਾਰਵਾਈ ਉਹ ਕਰਾਂਗੇ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.